ਨੇ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਵੱਖ-ਵੱਖ ਵਾਰਡਾਂ ਦੇ ਵਿੱਚ ਵੀ ਜਿਹੜਾ ਚੋਣ ਪ੍ਰਚਾਰ ਹੋਣਾ। ਅਸੀਂ ਇਸ ਵੇਲੇ ਅਠਾਰਾਂ ਨੰਬਰ ਵਾਰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੀ ਜਿਹੜੀ ਸ਼ਹਿਰ ਦੀ ਹੈ ਉਹ ਵੀ ਮੌਜੂਦ ਹੈ, ਤੇ ਇੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਰਿੰਦਰ ਸਿੰਘ ਨਾਗੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਇਸ ਵਾਰ ਬਾਰਾਂ ਸਾਲ ਬਾਅਦ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਵੱਡੀ ਗੱਲ ਇਹਦੇ ਵਿੱਚ ਇਹ ਵੇਖੀ ਗਈ ਹੈ ਕਿ ਕਿਸੇ ਦੇ ਵੀ ਕਾਗਜ਼ ਰੱਦ ਨਹੀਂ ਕੀਤੇ ਗਏ, ਕਾਗਜ਼ ਰੱਦ ਉਹਨਾਂ ਦੇ ਹੋਏ ਨੇ ਜਿਨ੍ਹਾਂ ਦੇ ਵਿੱਚ ਕੋਈ ਊਣਤਾਈ ਪਾਈ ਗਈ। ਨਿਰੋਲ ਤਰੀਕੇ ਨਾਲ ਆਮ ਆਦਮੀ ਪਾਰਟੀ ਇਹ ਕੰਮ ਕਰ ਰਹੀ ਹੈ। ਨਤੀਜੇ ਕਿਹੋ ਜਿਹੇ ਰਹਿਣਗੇ, ਕਿਵੇਂ ਵੇਖਦੇ ਹੋ ਜੀ?
ਨਤੀਜੇ ਬਹੁਤ ਵਧੀਆ ਰਹਿਣਗੇ। ਸੰਗਤ ਨੂੰ ਅਪੀਲ ਹੈ ਕਿ ਪਿਛਲੇ ਬਾਰਾਂ ਸਾਲ ਤੋਂ ਜਿਹੜਾ ਆਪਣਾ ਪਛੜਿਆ ਸ਼ਹਿਰ,
ਜੀ ਜੀ
ਨਾ ਇਹਨਾਂ ਸਰਕਾਰਾਂ ਨੇ ਇਲੈਕਸ਼ਨ ਕਰਾਈ ਨਾ ਕਰਨ ਦਿੱਤੀ, ਕਿਉਂਕਿ ਇਹ ਸਰਕਾਰ ਦੇ ਹੱਥ ਹੁੰਦਾ।
ਜੀ,
ਸਾਡੀ ਸਰਕਾਰ ਵੀ ਚਾਹੁੰਦੀ ਤੇ ਹੋਰ ਲਮਕਾ ਸਕਦੀ ਸੀ ਦੋ ਸਾਲ, ਪਰ ਵੇਖੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿੱਚ ਇੰਟਰਫੇਅਰ ਕਰਕੇ ਇਹ ਜਿਹੜਾ ਇਲੈਕਸ਼ਨ ਕਰਾਉਣ ਦਾ ਹਾਈ ਕੋਰਟ ਤੋਂ ਜਿਹੜੀ ਪਟੀਸ਼ਨ ਸੀ ਉਹਨੂੰ ਖਾਰਜ ਕਰਾ ਕੇ ਇਹ ਬੜੇ ਵਧੀਆ ਤਰੀਕੇ ਦੇ ਨਾਲ ਇਲੈਕਸ਼ਨ ਹੋਣ ਲੱਗੀ ਹੈ।
ਜੀ ਜੀ ਜੀ
ਸੋ ਮੇਰੀ ਤਰਨਤਾਰਨ ਵਾਸੀਆਂ ਨੂੰ ਇਹ ਅਪੀਲ ਹੈ ਕਿ ਭਰਾਵੋ ਤਗੜੇ ਹੋ ਕੇ ਆਮ ਆਦਮੀ ਪਾਰਟੀ ਨੂੰ ਹੁਣ ਵੋਟਾਂ ਪਾ ਕੇ, ਆਮ ਆਦਮੀ ਪਾਰਟੀ ਦੇ ਐਮ ਸੀ ਬਣਾ ਕੇ, ਮੇਅਰ ਬਣਾ ਕੇ, ਜਿਹੜਾ ਪਿਛਲੇ ਬਾਰਾਂ ਸਾਲ ਆਪਣਾ ਜਿਹੜਾ ਕੰਮ ਰੁਕਿਆ ਰਿਹਾ ਉਹਨੂੰ ਆਪਾਂ ਬੜੀ ਸਪੀਡ ਦੇ ਨਾਲ ਅਗਲੇ ਦੋ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੋ ਤਗੜੇ ਹੋ ਕੇ ਆਪਾਂ ਇਹਨਾਂ ਨੂੰ ਵੋਟਾਂ ਪਾ ਕੇ ਸਾਰੇ ਭਰਾਵਾਂ ਨੂੰ ਇਹਨਾਂ ਨੂੰ ਕਾਮਯਾਬ ਕਰੋ।
ਜੀ ਜੀ। ਬਹਿੜਵਾਲ ਸਾਹਿਬ, ਵਰਕਰਾਂ ਦਾ ਸਵਾਲ ਵੀ ਹੈ। ਆਮ ਆਦਮੀ ਪਾਰਟੀ, ਤੁਸੀਂ ਕਮੇਟੀ ਮੈਂਬਰ ਵੀ ਸੀ, ਜਿੱਦਣ ਟਿਕਟਾਂ ਵੰਡੀਆਂ ਗਈਆਂ, ਟਿਕਟਾਂ ਦੀ ਵੰਡ ਨੂੰ ਲੈ ਕੇ ਕਿਤੇ ਨਾ ਕਿਤੇ ਕਈ ਵਰਕਰਾਂ 'ਚ ਨਿਰਾਸ਼ਾ ਪਾਈ ਗਈ, ਜਿਸ ਦੇ ਕਾਰਨ ਉਹ ਆਜ਼ਾਦ ਵੀ ਖੜ ਗਏ ਤੇ ਕਹਿੰਦੇ ਬਾਅਦ ਵਿੱਚ ਸਾਡੇ ਘਰੇ ਮਨਾਉਣ ਵਾਸਤੇ ਵੀ ਆਏ ਨੇ ਪਾਰਟੀ ਵਾਲੇ, ਪਰ ਤਿੰਨ ਸਾਲ ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਕਿਤੇ ਨਾ ਕਿਤੇ ਲੱਗਦਾ ਕਿ ਪਾਰਟੀ ਕੋ ਵੀ ਅਜਿਹੀਆਂ ਕੁਤਾਹੀਆਂ ਹੋ ਜਾਂਦੀਆਂ।
ਨਹੀਂ ਵੀਰੇ, ਕੋਈ ਕੁਤਾਹੀ ਨਹੀਂ ਹੋਈ।
ਜੀ।
ਤੁਸੀਂ ਦੱਸੋ ਕਿਹਨੂੰ ਟਿਕਟ ਗਲਤ ਦਿੱਤੀ?
ਹਾਂਜੀ,
ਤੁਸੀਂ ਦੱਸ ਦਿਓ ਕਿਹਨੂੰ ਟਿਕਟ ਗਲਤ ਦਿੱਤੀ? ਗਲਤ ਕੋਈ ਵੀ ਨਹੀਂ ਦਿੱਤੀ।
ਜੀ।
ਵੇਖੋ ਮੰਨਣਾ ਮਨਾਉਣਾ, ਚਲੋ ਰੁੱਸਣਾ ਰਸਾਉਣਾ ਉਹ ਤਾਂ ਪਾਰਟੀਆਂ ਦੇ ਵਿੱਚ ਚੱਲਦਾ ਹੀ ਆਉਂਦਾ, ਠੀਕ ਹੈ।
ਜੀ ਜੀ
ਜੇ ਕੋਈ ਭੈਣ ਭਰਾ ਰੁੱਸ ਗਿਆ ਉਹਨੂੰ ਮਨਾਉਣਾ ਸਾਡਾ ਫਰਜ਼ ਬਣਦਾ, ਸਾਡਾ ਜਾਣਾ ਵੀ ਬਣਦਾ।
ਜੀ
ਹਾਂ, ਉਹ ਜੇ ਨਹੀਂ ਸਾਡੇ ਨਾਲ ਤੁਰਿਆ ਉਹ ਉਹਦੀ ਇੱਛਾ ਹੈ।
ਜੀ।
ਇਲੈਕਸ਼ਨ ਲੜਨਾ ਹਰ ਇੱਕ ਦਾ ਰਾਈਟ ਆ।
ਜੀ
ਕੋਈ ਐਮ ਐਲ ਏ ਦੀ ਇਲੈਕਸ਼ਨ ਲੜੇ, ਕੋਈ ਐਮ ਸੀ ਦੀ ਇਲੈਕਸ਼ਨ ਲੜੇ, ਕੋਈ ਐਮ ਪੀ ਦੀ ਲੜੇ, ਕੋਈ ਸਰਪੰਚੀ ਦੀ ਲੜੇ, ਉਹਦੇ ਵਿੱਚ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਪਰ ਜਦੋਂ ਕੋਈ ਵੇਖੋ ਸਾਡੇ ਨਾਲ ਰਿਹਾ ਕੋਈ ਭੈਣ ਭਰਾ, ਉਹ ਹੁਣ ਆਹ ਮਨਦੀਪ ਮੁੰਡਾ ਵੇਖੋ, ਇਹ ਵੀ ਸਾਡੇ ਅਠਾਰਾਂ ਵਾਰਡ 'ਚੋਂ ਟਿਕਟ ਮੰਗਦਾ, ਟਿਕਟ ਮਿਲ ਗਈ ਨਾਗੀ ਸਾਹਿਬ ਨੂੰ ਤੇ ਨਾਲ ਖੜਾ। ਇੱਥੇ ਕੱਲਾ ਸਾਹਿਬ ਹੁਣੇ ਇੱਥੋਂ ਦਫ਼ਤਰ 'ਚੋਂ ਗਏ, ਉਹ ਵੀ ਮੰਗਦੇ ਸੀ, ਉਹ ਵੀ ਨਾਲ ਖੜੇ ਨੇ। ਵੇਖੋ ਜਿਹਨੇ ਨਾਲ ਚੱਲਣਾ ਹੈ, ਜਿਹਦੇ ਵਿੱਚ ਤਾਂ ਆਮ ਆਦਮੀ ਪਾਰਟੀ ਦਾ ਇੱਕ ਸਮਝ ਲਓ ਵੀ ਖੂਨ ਹੀ ਆ, ਜਿਹਨੇ ਖੂਨ ਪਸੀਨੇ ਨਾਲ ਆਮ ਆਦਮੀ ਪਾਰਟੀ ਬਣਾਈ, ਉਹ ਤਾਂ ਪਾਸੇ ਨਹੀਂ ਜਾਂਦਾ, ਠੀਕ ਹੈ।
ਜੀ
ਚਲੋ ਕਿਸੇ ਵੇਲੇ ਹੋ ਜਾਂਦਾ ਹੈ ਕਿ ਬੰਦਾ ਰਾਹ ਤੋਂ ਭਟਕ ਜਾਂਦਾ, ਚਲੋ ਜਿਹੜਾ ਭਟਕ ਗਿਆ ਉਹਦਾ ਤਾਂ ਹੁਣ ਆਪਾਂ ਕੁਝ ਕਹਿ ਨਹੀਂ ਸਕਦੇ।
ਜੀ ਜੀ
ਬਾਕੀ ਮੰਨਣਾ ਮਨਾਉਣਾ ਉਹ ਮਨਾਉਣ ਦਾ ਤਾਂ ਸਾਡਾ ਫਰਜ਼ ਬਣਦਾ ਹੈ, ਰਾਈਟ ਬਣਦਾ ਹੈ। ਫਿਰ ਅਗਲਾ ਕਹਿੰਦਾ ਕਿ ਯਾਰ ਤੁਸੀਂ ਆਏ ਨਹੀਂ ਸਾਡੇ ਵੱਲੇ, ਆ ਜਾਂਦੇ ਮੈਂ ਤੁਰ ਪੈਣਾ ਸੀ।
ਬਾਕੀ ਇਸ ਗੱਲੋਂ ਸਾਰੇ ਹੀ ਖੁਸ਼ ਨੇ ਕਿ ਜੇਕਰ ਹੋਰ ਕੋਈ ਪਾਰਟੀ ਹੁੰਦੀ ਸਾਡੇ ਕਾਗਜ਼ ਹੀ ਨਹੀਂ ਨਿਕਲਣੇ।
ਉਹ ਤਾਂ ਦਲਜੀਤ ਜੀ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਇੱਥੇ ਪੱਤਰਕਾਰ ਜੇ ਸੀਨੀਅਰ, ਤੁਹਾਨੂੰ ਵੀ ਪਤਾ ਹੈ ਕਿ ਇੱਥੇ ਹੁਣ ਸਾਡੇ ਭਿੱਖੀਵਿੰਡ ਪਿਛਲੀ ਵਾਰੀ ਇਲੈਕਸ਼ਨ ਹੋਇਆ, ਕੀ ਹੋਇਆ? ਉੱਥੇ ਗੋਲੀਆਂ ਚੱਲੀਆਂ। ਪੱਟੀ ਇਲੈਕਸ਼ਨ ਹੋਇਆ, ਹਰਮਿੰਦਰ ਗਿੱਲ ਨੇ ਕਰਾਇਆ, ਕੀ ਹੋਇਆ? ਉੱਥੇ ਗੋਲੀਆਂ ਚੱਲੀਆਂ, ਪੱਗਾਂ ਲੱਥੀਆਂ। ਸਾਡੇ ਮੰਤਰੀ ਸਾਹਿਬ ਵੇਖੋ ਉਹ ਉਹਦੇ ਸ਼ਿਕਾਰ ਹੋਏ। ਵੇਖੋ ਇਹ ਇਹ ਜਿਹੜੀਆਂ ਪਾਰਟੀਆਂ ਨੇ ਇਹ ਧਾਂਦਲੀ ਮਚਾਈ ਹੋਈ ਇਹਨਾਂ ਨੇ, ਕੋਈ ਇਹ ਰਾਜ ਥੋੜ੍ਹੀ। ਇਹ ਤਾਂ ਸਾਨੂੰ ਸੀ ਐਮ ਸਾਹਿਬ ਵੱਲੋਂ ਵੀ ਹੁਕਮ ਸੀ ਵੀ ਆਪਾਂ ਕਿਸੇ ਦਾ ਕੋਈ ਕਾਗਜ਼ ਰੱਦ ਨਹੀਂ ਕਰਨਾ, ਕਿਸੇ ਦੇ ਨਾਲ ਕੋਈ ਉਨੀ ਇੱਕੀ ਨਹੀਂ ਹੋਣੀ। ਤੋਂ ਬੜੀ ਨਿਰਪੱਖ ਤੌਰ 'ਤੇ ਇਲੈਕਸ਼ਨ ਹੋ ਰਿਹਾ ਤਰਨ ਤਾਰਨ ਦਾ। ਸੋ ਸਾਰੇ ਭਰਾ ਆਮ ਆਦਮੀ ਪਾਰਟੀ ਦਾ ਸਾਥ ਦੇਣ ਤਗੜੇ।
ਡੋਰ ਟੂ ਡੋਰ ਜਾ ਰਹੇ ਹੋ, ਕੋਈ ਜਿਹੜੇ ਮਹੱਲਾ ਨਿਵਾਸੀ ਜਿਹੜੇ ਨੇ ਉਹ ਕੋਈ ਪਰੇਸ਼ਾਨੀ ਵੀ ਦੱਸ ਰਹੇ ਨੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਅਤੇ ਉਹਨਾਂ ਦੇ ਐਮ ਸੀ ਬਣਦੇ ਹੱਲ ਹੋਣਗੀਆਂ ਜਾਂ ਨਹੀਂ?
ਵੀਰੇ ਪਰੇਸ਼ਾਨ ਹੀ ਪਰੇਸ਼ਾਨ ਰਹੇ ਨੇ ਪਿਛਲੇ ਬਾਰਾਂ ਸਾਲ ਪੰਦਰਾਂ ਸਾਲ, ਠੀਕ ਹੈ ਨਾ। ਜਦੋਂ ਆਪਾਂ ਦੁੱਖ ਕਿਹਨੂੰ ਦੱਸਾਂਗੇ? ਠੀਕ ਹੈ, ਦੁੱਖ ਉਸੇ ਨੂੰ ਦੱਸਾਂਗੇ ਨਾ ਜਿਹੜਾ ਸਾਡੀ ਵਾਰਡ ਦਾ ਕੋਈ ਸਾਡੀ ਆਵਾਜ਼ ਉੱਥੋਂ ਤੱਕ ਪਹੁੰਚਾਊਗਾ। ਅਤੇ ਜਦੋਂ ਹੈ ਹੀ ਨਹੀਂ ਤਾਂ ਦੁੱਖ ਅਸੀਂ ਲੈ ਕੇ ਜਾਣਾ ਕਿਹਦੇ ਕੋਲ? ਇਹ ਵੀ ਲਵਾਰਸ ਹੋਇਆ ਸੀ ਤਰਨ ਤਾਰਨ, ਠੀਕ ਹੈ। ਤੋ ਬੜੇ ਬਾਰਾਂ ਸਾਲ ਬਾਅਦ ਸਿਆਣੇ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ, ਚਲੋ ਤਰਨ ਤਾਰਨ ਦੀ ਵੀ ਸੁਣੀ ਗਈ, ਬੜੀ ਵਧੀਆ ਗੱਲ ਆ।
ਜੀ ਜੀ
ਸੋ ਅਸੀਂ ਸਾਰਿਆਂ ਨੂੰ ਆਹੁੰਦੇ ਹਾਂ ਵੀ ਤਗੜੇ ਹੋ ਕੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਉਹ ਹੁਣ ਐਮ ਸੀਆਂ ਨੂੰ, ਜਿੰਨੇ ਵੀ ਇੱਥੇ ਆਮ ਆਦਮੀ ਪਾਰਟੀ ਵੱਲੋਂ ਖੜ੍ਹੇ ਨੇ, ਵੇਖੋ ਇੱਥੇ ਆਜ਼ਾਦ ਵੀ ਖੜ੍ਹੇ ਨੇ, ਇੱਥੇ ਅਕਾਲੀ ਕਾਂਗਰਸੀ ਜਿਹੜੇ ਹੈਗੇ, ਬੀਜੇਪੀ ਵਾਲੇ ਵੀ ਖੜ੍ਹੇ ਨੇ। ਵੇਖੋ ਭਰਾਓ, ਦੋ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਤੇ ਅਗਲੇ ਪੰਜ ਸਾਲ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਰਹਿਣੀ ਹੈ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤਗੜੇ ਹੋ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ, ਜਿਹੜਾ ਆਪਣਾ ਵਿਕਾਸ ਦਾ ਜਿਹੜਾ ਯੱਕਾ ਬੜੇ ਬਾਰਾਂ ਸਾਲਾਂ ਦਾ ਰੁਕਿਆ ਉਹਨੂੰ ਆਪਾਂ ਲੀਹ 'ਤੇ ਕਰ ਸਕੀਏ।
ਜਿਹੜੀ ਪਰਿਵਾਰਵਾਦ ਦੀ ਗੱਲ ਹੈ, ਆਪੋਜੀਸ਼ਨ ਕਹਿੰਦੀ ਕਿ ਇਹ ਪਰਿਵਾਰਵਾਦ ਦਾ ਸਾਨੂੰ ਕਹਿੰਦੇ ਸੀ, ਹੁਣ ਜਿਹੜੀ ਟਿਕਟ ਘਰ ਦੇ ਵਿੱਚ ਗਈ ਹੈ ਕੌਂਸਲਰ ਦਾ ਪ੍ਰਧਾਨ ਬਣਾਉਣ ਵਾਸਤੇ, ਕਿਵੇਂ ਵੇਖਦੇ ਹੋ, ਕਿੰਨੀ ਕੁ ਸੱਚਾਈ ਹੈ?
ਇਹ ਕੌਂਸਲਰ ਦਾ ਪ੍ਰਧਾਨ ਜਦੋਂ ਐਮ ਸੀ ਜਿੱਤਾਂਗੇ ਉਹ ਪਾਰਟੀ ਡਿਸਾਈਡ ਕਰਨਾ ਕਿ ਪ੍ਰਧਾਨ ਕਿਹਨੇ ਬਣਨਾ।
ਜੀ ਜੀ
ਜਿਹੜੀ ਪਰਿਵਾਰਵਾਦ ਦੀ ਗੱਲ ਹੈ, ਪਰਿਵਾਰਵਾਦ ਦੀ ਗੱਲ ਇਹੋ ਜਿਹੀ ਕੋਈ ਨਹੀਂ ਹੈਗੀ। ਇਹ ਦੂਜੀਆਂ ਪਾਰਟੀਆਂ ਵਾਲੇ ਜਿਹੜੇ ਗੱਲਾਂ ਕਰਦੇ ਸੀ, ਉਹਨਾਂ ਨੇ ਤਾਂ ਇੱਕ ਘਰ ਦੇ ਵਿੱਚ ਛੇ ਛੇ ਟਿਕਟਾਂ ਦਿੱਤੀਆਂ। ਇਹ ਤਾਂ ਦਿੱਤੀ ਇੱਕ, ਉਹ ਵੀ ਐਮ ਸੀ ਦੀ, ਇਹਨਾਂ ਕਿਹੜਾ ਐਮ ਐਲ ਏ ਲੜਾਤਾ ਪਰਿਵਾਰਵਾਦ ਦੇ ਵਿੱਚ, ਗੱਲ ਤਾਂ ਕੋਈ ਨਹੀਂ ਹੈਗੀ। ਸੋ ਪਿਛਲੀਆਂ ਸਰਕਾਰਾਂ ਦੇ ਵਿੱਚ ਤੁਸੀਂ ਦਲਜੀਤ ਜੀ ਜਾਣਦੇ ਜੇ, ਇੱਕ ਘਰ ਦੇ ਵਿੱਚ, ਇਕੱਲੇ ਘਰ ਦੇ ਵਿੱਚ ਛੇ ਛੇ ਟਿਕਟਾਂ, ਬਾਜਵਾ ਪਰਿਵਾਰ ਦੇ ਵਿੱਚ ਘਰੇ ਵੇਖੋ ਕਿੰਨੀਆਂ ਟਿਕਟਾਂ ਨੇ, ਕੈਪਟਨ ਦੇ ਘਰੇ ਕਿੰਨੀਆਂ ਟਿਕਟਾਂ, ਸੁਖਬੀਰ ਦੇ ਸਾਲੇ ਜੀਜੇ ਭਾਈਏ ਸਾਰੇ ਟਿਕਟਾਂ ਵਾਲੇ ਹੀ ਨੇ। ਸੋ ਭਰਾਓ ਇੱਥੇ ਕੋਈ ਪਰਿਵਾਰਵਾਦ ਨਹੀਂ ਹੈਗਾ। ਜੇ ਇੱਕ ਐਮ ਸੀ ਦੀ ਟਿਕਟ ਉੱਥੇ ਸਾਡੇ ਕੋਲ ਕੋਈ ਮਜ਼ਬੂਤ ਬੰਦਾ ਨਹੀਂ ਹੈਗਾ, ਉਹਨਾਂ ਐਮ ਐਲ ਏ ਦੀ ਘਰ ਦੀ ਟਿਕਟ ਭਰਾਤੀ, ਇਹ ਕੋਈ ਐਡਾ ਵੱਡਾ ਇਸ਼ੂ ਨਹੀਂ ਹੈਗਾ।
ਕਾਫੀ ਵਰਕਰ ਰੁੱਸੇ ਵੀ ਨੇ, ਚੈਨਲ ਦੇ ਮਾਧਿਅਮ ਰਾਹੀਂ ਕੀ ਮੈਸੇਜ ਰਹਿਣ ਵਾਲਾ, ਕਿਉਂਕਿ ਵਰਕਰ ਰੀੜ੍ਹ ਦੀ ਹੱਡੀ ਹੁੰਦਾ ਤੇ ਕਿਤੇ ਨਾ ਕਿਤੇ ਵਰਕਰਾਂ ਦਾ ਨਾਰਾਜ਼ ਹੋਣਾ ਦਿੱਲੀ ਦੇ ਵਿੱਚ ਵੀ ਅਸਰ ਪਿਆ ਹੈ ਇਸ ਚੀਜ਼ ਤੇ।
ਵੇਖੋ ਜੀ, ਜਿਹੜੇ ਪੰਜਾਬ ਦੇ ਵਿੱਚ ਵਰਕਰ ਰੁੱਸੇ ਨੇ, ਠੀਕ ਹੈ, ਆ ਪਿਛਲੇ ਦੋ ਦਿਨ ਤੋਂ ਲਿਸਟਾਂ ਆ ਰਹੀਆਂ, ਤੁਸੀਂ ਐਜ਼ ਏ ਪੱਤਰਕਾਰ ਹੋਣ ਦੇ ਨਾਤੇ ਦੱਸੋ ਵੀ ਵਰਕਰ ਦਾ ਹੱਕ ਵਰਕਰ ਨੂੰ ਮਿਲਿਆ ਕਿ ਨਹੀਂ ਮਿਲਿਆ? ਮਿਲ ਰਿਹਾ। ਵਰਕ ਟਾਈਮ ਲੱਗੂਗਾ। ਹਰੇਕ ਵਰਕਰ ਦਾ ਮਾਨ ਸਨਮਾਨ ਆਮ ਆਦਮੀ ਪਾਰਟੀ ਆ ਜਿਹਨੇ ਕੀਤਾ ਅੱਜ ਤੱਕ। ਭਾਈ ਸਾਹਿਬ ਜੀ, ਅਸੀਂ ਤਾਂ ਸਾਨੂੰ ਕੌਣ ਕਹਿੰਦਾ ਹੈ ਵੀ ਇਹਨਾਂ ਨੂੰ ਪਲੈਨਿੰਗ ਬੋਰਡ ਦੇ ਚੇਅਰ ਆ ਹਰਜੀਤ ਸਿੰਘ ਜੀ ਸੰਧੂ ਆ ਵੇਖੋ ਨਾਲ ਖੜੇ ਨੇ, ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਪਾਰਟੀ ਦੀ। ਇਹ ਵੀ ਇੱਕ ਆਮ ਵਰਕਰ ਸੀ, ਵਾਰੀ ਆ ਗਈ। ਇਦਾਂ ਹੀ ਹਰੇਕ ਵਰਕਰ ਦੀ ਵਾਰੀ ਆਉਣੀ ਹੀ ਆਉਣੀ ਆ। ਬਸ ਇਹ ਆ ਵੀ ਆਪਾਂ ਨੂੰ ਉਹ ਜਿਹੜਾ ਦਸ ਵੀਹ ਮਿੰਟ ਟਾਈਮ ਆਣਾ, ਯਾਰ ਮੈਨੂੰ ਟਿਕਟ ਨਹੀਂ ਮਿਲੀ, ਮੈਂ ਐਂ ਕਰ ਦੇਣਾ, ਜੂੰ ਕਰ ਦੇਣਾ, ਬਸ ਉਹਨੂੰ ਸਾਂਭ ਕੇ ਰੱਖਣਾ ਤੇ ਹੌਸਲਾ ਕਰਕੇ ਬੈਠਣ ਦੀ ਲੋੜ ਆ। ਹਰੇਕ ਵਰਕਰ ਦਾ ਮਾਣ ਸਨਮਾਨ ਆਮ ਆਦਮੀ ਪਾਰਟੀ ਦੇ ਵਿੱਚ ਹੋਇਆ। ਅੱਜ ਤੱਕ ਇੰਨੇ ਬੰਦੇ ਬੈਠੇ ਨੇ, ਖੜੇ ਨੇ, ਮੇਰੀ ਜਿਹੜੀ ਆਵਾਜ਼ ਆ ਤੁਹਾਡੇ ਮਾਧਿਅਮ ਰਾਹੀਂ ਬਹੁਤ ਲੋਕਾਂ ਨੇ ਸੁਣਨੀ ਆ। ਉਹ ਇੱਕ ਵੀ ਬੰਦਾ ਕਹਿ ਦੇ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਇੱਦਾਂ ਮਾਣ ਸਨਮਾਨ ਹੁੰਦਾ ਹੈ ਜਿੱਦਾਂ ਇਹਦੇ ਵਿੱਚ ਹੋਇਆ, ਨਹੀਂ ਹੋਇਆ। ਉਹ ਆਪਦੇ ਤੁਸੀਂ ਜਾ ਕੇ ਪਿੱਛੇ ਜਿਹੜੇ ਬੋਰਡ ਲੱਗੇ ਹੋਣੇ ਆ, ਜਿਹੜੇ ਚੇਅਰਮੈਨ ਦੇ ਪਿੱਛੇ ਬੋਰਡ ਲੱਗਾ, ਉਹਦੇ ਵਿੱਚ ਵੇਖ ਲਿਓ, ਉਹ M L A chairman, M L A director, M L A ਵੀ ਜਿਹੜੀਆਂ ਦੂਜੀਆਂ ਤਨਖਾਹਾਂ ਨੇ, ਦੂਜਾ ਤੀਜਾ ਭੱਤੇ ਸਾਰੇ ਐਮ ਐਲ ਏ ਉਹੀ ਖਾਈ ਪੀਈ ਜਾਂਦੇ। ਕੋਈ ਕਿਸੇ ਦਾ ਵਰਕਰ ਨੂੰ ਅੱਜ ਤੱਕ ਮਾਣ ਸਨਮਾਨ ਮਿਲਿਆ? ਕਦੀ ਵੇਖਿਆ ਤੁਸੀਂ? ਤੁਸੀਂ ਪੱਤਰਕਾਰ ਰਹੇ। ਆਮ ਆਦਮੀ ਪਾਰਟੀ ਆ ਦਲਜੀਤ ਜੀ ਜਿਹੜਾ ਵਰਕਰ ਨੂੰ ਸਾਂਭ ਰਹੀ ਆ, ਵਰਕਰ ਦਾ ਮਾਣ ਸਨਮਾਨ ਕਰ ਰਹੀ, ਅੱਜ ਤੱਕ ਇਹ ਪਾਰਟੀ ਨਹੀਂ ਕੀਤਾ।
ਅਠਾਰਾਂ ਨੰਬਰ ਵਾਰਡ ਸਮੇਤ ਪੱਚੀ ਵਾਰਡਾਂ ਦੇ ਲੋਕਾਂ ਨੂੰ ਕੀ ਅਪੀਲ ਹੈ?
ਮੇਰੀ ਇਹੀ ਅਪੀਲ ਆ ਕਿ ਤਗੜੇ ਹੋ ਕੇ ਤਰਨ ਤਾਰਨ ਦੇ ਵਿੱਚੋਂ ਬਾਰਾਂ ਸਾਲਾਂ ਬਾਅਦ ਇਲੈਕਸ਼ਨ ਹੋਣ ਲੱਗਾ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ ਤੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਤਾਓ ਜਿੱਥੇ ਵੀ ਖੜਾ ਹੈ। ਆਪਾਂ ਤਗੜੇ ਹੋ ਕੇ ਜਿਹੜਾ ਪਿਛਲੇ ਦੋ ਬਾਰਾਂ ਸਾਲ ਤੋਂ ਕੰਮ ਰੁਕਿਆ ਉਹਨੂੰ ਲੀਹ 'ਤੇ ਲਿਆ ਕੇ ਤੇ ਨਗਰ ਕੌਂਸਲ ਦਾ ਜਿਹੜਾ ਕੰਮ ਰੁਕਿਆ ਉਹਨੂੰ ਆਪਾਂ ਚਲਾਈਏ। ਨਗਰ ਕੌਂਸਲ ਪ੍ਰਧਾਨ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਬਣਾਈਏ। ਨਰਿੰਦਰ ਸਿੰਘ ਨਾਗੀ ਪਿਛਲੇ ਲੰਮੇ ਸਮੇਂ ਤੋਂ ਸੇਵਾ ਕਰਦੇ ਸੀ, ਇਹ ਵੀ ਆਮ ਵਰਕਰ ਸੀ, ਇਹਨਾਂ ਨੂੰ ਵੀ ਪਾਰਟੀ ਨੇ ਟਿਕਟ ਦਿੱਤੀ ਅਠਾਰਾਂ ਨੰਬਰ ਵਾਰਡ ਤੋਂ।
ਜੀ ਜੀ ਜੀ
ਸਾਰੇ ਭਰਾ ਇਹਨੂੰ ਵੀ ਵੋਟ ਸਪੋਰਟ ਕਰੋ ਤੇ ਤਗੜੇ ਹੋ ਕੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਇੱਥੇ ਸਰਕਾਰ ਬਣ ਜਾ ਰਹੀ ਹੈ ਤਰਨ ਤਾਰਨ ਦੇ ਵਿੱਚ, ਇੱਕ ਮਿੰਨੀ ਸਰਕਾਰ, ਉਹ ਬਣਾਈਏ।
ਜ਼ਰੂਰ ਪੁੱਛਾਂਗੇ। ਨਰਿੰਦਰ ਨਾਗੀ ਜੀ ਵੀ ਸਾਡੇ ਨਾਲ ਮੌਜੂਦ ਨੇ। ਅਠਾਰਾਂ ਨੰਬਰ ਵਾਰਡ ਦੇ ਵਿੱਚ ਕਿਹੜੀ ਵੱਡੀ ਕਮੀ ਹੈ ਜਿਹਦੀ ਪੂਰੀ ਹੋਣ ਵਾਲੀ ਹੈ ਤੇ ਦਿਲ ਦਿਮਾਗ ਦੇ ਵਿੱਚ ਗੱਲ ਹੈ ਕਿ ਬਣਦਿਆਂ ਸਾਰ ਉਹ ਕੰਮ ਕਰਨਾ ਹੈ?
ਇੱਕ ਡੈਂਪ ਦੀ ਕਮੀ ਹੈ ਜੀ, ਉਹ ਅੱਧਾ ਪਚੱਧਾ ਤੇ ਭੁੱਲਰ ਸਾਹਿਬ ਨਾਲ ਕਰਾ ਦਿੱਤਾ ਤੇ ਅੱਧਾ ਪਚੱਧਾ ਆਪਣਾ ਜਿੱਤਣ ਤੋਂ ਬਾਅਦ ਹੋ ਜਾਊਗਾ ਜੀ।
ਅੱਛਾ ਜੀ। ਐਮਸੀ ਬਣਨ ਤੋਂ ਪਹਿਲਾਂ ਵੀ ਤੁਹਾਡੇ ਮਹੱਲੇ ਵਾਲੇ ਦੱਸਦੇ ਆ ਕਿ ਤੁਸੀਂ ਬਹੁਤ ਸਾਰੇ ਕੰਮਾਂ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਇਹ ਸੇਵਾ ਇਸੇ ਤਰ੍ਹਾਂ ਜਾਰੀ ਰਹੇਗੀ?
ਹਾਂਜੀ, ਇਸੇ ਤਰ੍ਹਾਂ ਆਪਾਂ ਨੂੰ ਕੋਈ ਲਾਲਚ ਨਹੀਂ ਹੈ, ਸੇਵਾ ਕਰਨ ਦੀ ਲਾਲਚ ਆ ਸਿਰਫ ਸੰਗਤ ਦਾ।
ਅੱਛਾ ਜੀ।
ਹਾਂਜੀ।
ਤੇ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਹੈ ਜੀ?
ਵੋਟਰਾਂ ਨੂੰ ਇਹੋ ਅਪੀਲ ਆ ਵੀ ਵੱਧ ਤੋਂ ਵੱਧ ਵੋਟ ਦਿਓ ਕਿ ਮੈਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਊਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰ ਵਿਖਾ ਦਿੱਤੀ ਜਾਵੇ। ਕੇਵਲ ਸਿੰਘ ਚੋਲਾ ਸਰਪੰਚ ਸਾਹਿਬ ਮੌਜੂਦ ਨੇ, ਹਰਜੀਤ ਸਿੰਘ ਸੰਧੂ ਜੀ ਜਿਹੜੇ ਹੁਣ ਨਵੇਂ ਚੇਅਰਮੈਨ ਬਣੇ ਨੇ ਨੌਸ਼ਹਿਰਾ ਪੰਨੂਆਂ ਤੋਂ ਮਾਰਕੀਟ ਕਮੇਟੀ ਦੇ, ਉਹ ਮੌਜੂਦ ਨੇ ਅਤੇ ਹੋਰ ਜਿਹੜੇ ਉਹਨਾਂ ਦੇ ਨਾਲ ਸਾਥੀ ਨੇ ਜਿਹੜੇ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ ਉਹ ਵੀ ਇੱਥੇ ਮੌਜੂਦ ਨੇ। ਵੇਖਣ ਵਾਲੀ ਗੱਲ ਹੁਣ ਇਹ ਵੀ ਰਹਿਣ ਵਾਲੀ ਹੈ ਕਿਉਂਕਿ ਮੁਕਾਬਲਾ ਬੜਾ ਦਿਲਚਸਪ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਰੇ ਹੀ ਪਾਰਟੀਆਂ ਦੇ ਆਗੂਆਂ ਨੇ ਕਾਗਜ਼ ਵੀ ਭਰੇ, ਉਹਨਾਂ ਨੂੰ ਚੋਣ ਨਿਸ਼ਾਨ ਵੀ ਮਿਲੇ, ਆਜ਼ਾਦ ਨੂੰ ਵੀ ਚੋਣ ਨਿਸ਼ਾਨ ਮਿਲੇ, ਜਿਸ ਦੇ ਲਈ ਤਰਨਤਾਰਨ ਦੇ ਵਿੱਚ ਸਾਰਿਆਂ ਦੇ ਵਿੱਚ ਉਤਸ਼ਾਹ ਹੈ ਤੇ ਨਾਲੇ ਸਾਰੇ ਕਹਿ ਰਹੇ ਨੇ ਕਿ ਸਾਡਾ ਜ਼ੋਰ ਪਰਖਿਆ ਜਾਣਾ, ਆਪਣਾ ਪਤਾ ਲੱਗ ਜਾਣਾ ਵੀ ਆਪਣੇ ਨਾਲ ਕਿੰਨੇ ਕੁ ਲੋਕ ਜਿਹੜੇ ਖੜੇ ਨੇ। ਤੁਸੀਂ ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।